कल थाना कंंटोनमेंट ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਸ਼ਰਟਾ ਐਸਐਚਓ ਕੰਟੋਨਮੈਂਟ ਏਡੀਸੀ ਵੀ ਉਹ ਮਨੂ ਜੀ ਤੇ ਸੀਆਈਏ ਤੇ ਹੋਰ ਸਾਰਿਆਂ ਨੇ ਰਲ ਕੇ ਉਹ 9:30 10 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਹਨੂੰ ਟ੍ਰੇਸ ਕਰ ਲਿਆ ਇਹ ਬਲਾਈਂਡ ਮਰਡਰ ਸੀ ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾਂ ਰਾਹੀਂ ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸਸ ਰਾਹੀਂ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹਿਆਰਪੁਰ ਤੋਂ ਗ੍ਰਿਫਤਾਰ ਕੀਤਾ ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕਦਮਾ ਦਰਜ ਸੀ ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ ਉਹ ਚੋਰੀ ਦਾ ਮਕਦਮਾ ਸੀ 5 ਅਗਸਤ ਨੂੰ ਉਥੋਂ ਬੇਲ ਆਊਟ ਹੋ ਕੇ ਆਇਆ ਸੀ ਉਸ ਬੇਲ ਆਊਟ ਆਉਣ ਤੋਂ ਬਾਅਦ ਇਹਨੇ ਕੱਲ ਉਸ ਤਾਕ ਦੇ ਵਿੱਚ ਵੀ ਜਦੋਂ ਉਹਦਾ ਹਸਬੰਡ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ ਉਹਦੇ ਘਰੇ ਇਹਨੇ ਐਂਟਰ ਕੀਤਾ ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ ਉਹਨੇ ਇਹਦਾ ਦਰਵਾਜ਼ਾ ਖੋਲ ਦਿੱਤਾ ਤੇ ਉੱਤੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਟਕਰਾਅ ਹੋਇਆ ਉਸ ਤਕਰਾਅ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਤੇ ਵਾਰ ਕਰਕੇ ਉਹਦਾ ਮਰਡਰ ਕਰਤਾ ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਹਾਊਸ ਨੂੰ ਅਰੈਸਟ ਕਰ ਲਿਆ ਇਹਦੀ ਜਿਹੜੀ ਫਰਦਰ ਡਿਟੇਲ ਦਾ ਉਹ ਇਨਵੈਸਟੀਗੇਸ਼ਨ ਜਾਰੀ ਆ ਤੇ ਉਹ ਅਸੀਂ ਤੁਹਾਡੇ ਨਾਲ ਜੇ ਲੋਡ ਹੋ ਬਾਅਦ ਸ਼ੇਅਰ ਕਰ ਸਕਦੇ ਹਾਂ ਕੰਦਰ ਕਾਲੂ ਕਿ ਕੀ ਮਟਰ ਕਰਨੀ ਗਿਆ ਸੀ ਜਾਂ ਫਿਰ ਕੋਈ ਹੋਰ ਮਨਸ਼ਾ ਸੀ ਇਹ ਵਾਕਫਗਾਰ ਸੀ ਵਾਕਫਗਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ ਏਟ ਇਟ ਯੈਟ ਟੂ ਬੀ ਕਲੀਅਰਡ ਇਹ ਕਨਫਰਮ ਨਹੀਂ ਹੋ ਸਕਦਾ ਇਹਨੇ ਉਸਤੇ ਕਿਸੇ ਮਾੜੀ ਨਿਗਾਹ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟਰ ਕੀਤਾ ਹੋਵੇ ਜਾਂ ਕੋਈ ਹੋਰ ਕਾਰਨ ਆ ਇਹ ਸਾਰੇ ਜੀਜਾ ਅਸੀਂ ਵੈਰੀਫਾਈ ਕਰ ਰਹੇ ਆ ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ ਜਿਹੜਾ ਕੀ ਮੋਟਿਵ ਸੀਗਾ ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ ਇਹ ਤਿੰਨ ਚਾਰ ਲੇਡੀਆਂ ਨਾਲ ਲਵ ਰਿਲੇਸ਼ਨ ਦੇ ਵਿੱਚ ਆ ਕੋਈ ਚੰਡੀਗੜ੍ਹ ਆ ਕੋਈ ਇੱਥੇ ਆ ਸੋ ਇਹਦਾ ਜਿਹੜਾ ਕੈਰੇਕਟਰ ਹੈਗਾ ਜਿਹੜਾ ਉਹ ਵੂਮਨਾਈਜ਼ਰ ਟਾਈਪ ਵਾਲਾ ਹੈਗਾ ਇਨੇ ਹੁਣ ਇਹ ਮਰਡਰ ਕੇਸ ਮਕਸਦ ਨਾਲ ਕੀਤਾ ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ ਉਦੋਂ ਬਾਅਦ ਅਸੀਂ ਤੁਹਾਨੂੰ ਕੰਕ੍ਰੀਟ ਡਿਟੇਲ ਦੇ ਦੱਸਾਂਗੇ ਇਹਨਾਂ ਨੇ ਸੰਪਰਕਿਤ ਕਦੋਂ ਆਇਆ ਸੀ ਇਹਨਾਂ ਦੇ ਪਰਿਵਾਰ ਸੇ ਮੇਰੇ ਸਮਝਣ ਤੱਕ ਉਹ ਉਹ 7 7-8 ਸਾਲ ਤੋਂ ਇਹਨਾਂ ਦਾ ਵਕਫਾ ਕਰ ਸੀਗਾ 7-8 ਸਾਲ ਤੋਂ ਹੀ ਜਦੋਂ ਇਹਦਾ ਹਸਬੰਡ ਆਪਣੀ ਬੇਟੀ ਨੂੰ ਹਸਪੀਟਲ ਆਪਣੇ ਸਕੂਲ ਸੱਜਣ ਜਾਇਆ ਸੀ ਉਦੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰ ਨੂੰ ਦੇਖ ਰਿਹਾ ਸੀਗਾ ਉਹ ਜਦੋਂ ਬਾਹਰ ਨਿਕਲਿਆ ਇਹ ਗਰਲੀ ਤੋਂ ਅੱਗੇ ਨਿਕਲ ਗਿਆ ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾ ਕੇ ਦਰਵਾਜ਼ਾ ਖੜਕਾਇਆ ਉਹਨੇ ਇਹਨੂੰ ਪੁਰਾਣੀ ਵਾਕਵਿਧ ਹੋਣ ਦੇ ਨਾਂ ਤੇ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਇਸ ਵਾਰ ਦਾਤ ਨੂੰ ਜਾਂ ਦਿੱਤਾ ਇਹ ਇਹ ਆਪਣੇ ਰਾਜਾ ਰਾਜਾ ਸੰਸੀ ਦਾ ਰਾਜਾ ਸੰਸੀਆ ਮਤਲਬ ਹੈ ਜੀ ਇਹਦਾ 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 ਨਾਮ ਵਿੱਕੀ ਹੈ ਪੁੱਤਰ ਕਸ਼ਮੀਰ ਸਿੰਘ ਵਾਸੀ ਰਾਜਾ ਸੰਸੀ ਅਮਰਸਰ ਦਿਹਾਤੀ ਦੇ ਵਿੱਚ ਪੈਂਦਾ ਇਹ 7-8 ਪਾਲਸਾ 28 ਸਾਲ ਦੀ ਉਮਰ ਆ ਤੇ ਸੈਂਟਰੀ ਦਾ ਕੰਮ ਕਰਦਾ ਸਰ ਜੀ ਇਹਦੇ ਨਾਲ ਲੜਾਈ ਝਗੜਾ ਹੋਇਆ ਤੇ ਜੱਡੇ ਦੇ ਚਾਕੂ ਚੁੱਕ ਕੇ ਪਹਿਲੇ ਕੋਈ ਗਲਤ ਬਾਤ ਹੋਈ ਹੋਈ ਏ ਇਹਨਾਂ ਦੀ ਆਪ ਅਸੀਂ ਜੀ ਕੱਲ ਦੇ ਲੱਗੇ ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ 10-11 ਵਜੇ ਤੱਕ ਆਇਡੈਂਟੀਫਾਈ ਕੀਤਾ ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਆ ਸਾਰੀਆਂ ਡਿਟੇਲ ਤੁਸੀਂ ਵਰਕਆਊਟ ਕਰਨੀਆਂ ਸ਼ਿਆਰਪੁਰ ਦੇ ਨਾਨਕੇ ਸੀ ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਤੁਰਦਾ ਫਿਰਦਾ ਸੀ ਉੱਥੇ ਸਾਡੀਆਂ ਟੀਮਾਂ ਪਹੁੰਚ ਗਈਆਂ ਸੀਗੀਆਂ ਪਹੁੰਚ ਕੇ ਉਸ ਹਾਲਾਤਾਂ ਸੀਨ ਉੱਥੋਂ ਲੈ ਕੇ ਆ। ਮੈਸਟਰ ਦੀ ਗੱਲ ਆਈ ਕਿ ਜੇ ਜੇਲ੍ਹ ਚ ਗਿਆ ਸੀ ਤੇ ਘਰ ਦੇ ਨਾਲੋਂ ਕੱਟ ਦਿੱਤਾ ਹੋਵੇ ਤੇ ਮੈਸਟਰ ਦੀ ਗੱਲ ਬਦੁਰਮੀ ਕੀਤੀ ਹੋਈ ਨਹੀਂ। ਐਜ਼ ਆਫ ਨਾਓ ਇਹਦੇ ਦੱਸਣ ਤੇ ਇਹ ਆ ਇਹ ਦੇ ਜੇਲ੍ਹ ਜੇਲ੍ਹ ਚ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ ਤੂੰ ਮਾੜਾ ਬੰਦਾ ਇਸ ਵੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ ਹੋ ਸਕਦਾ ਹੈ ਕਿ ਪੋਸਿਬਿਲਿਟੀ ਹੈ ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ ਚ ਆਵੇਂਗਾ ਜਾਂ ਇੱਥੇ ਆਵੇਂਗਾ ਸਮਥਿੰਗ ਲਾਈਕ ਦੈਟ ਬਟ ਨਥਿੰਗ ਇਜ਼ ਕੰਕ੍ਰੀਟ ਇਹ ਵੈਰੀਫਿਕੇਸ਼ਨ ਸਾਡੀਆਂ ਜਾਰੀ ਆ ਇਹ ਕਿਆਸ ਰਾਈਆਂ ਨੇ ਇਹਦੀ ਇਨਕੈਰੋਗੇਸ਼ਨ ਦੇ ਵਿੱਚ ਸਾਰੀ ਗੱਲ クリア ਹੋਵੇ ਦੋ ਹੀ ਤਰ੍ਹਾਂ ਹੋ ਸਕਦੀਆਂ ਇਥੇ ਆ ਤੇ ਰੁਕਦੇ ਮਕਸਦ ਨਾਲ ਗਿਆ ਹੈ ਜਾਂ ਕੋਈ ਰਿਲੇਸ਼ਨਸ਼ਿਪ ਦੀ ਗੱਲ ਹੈ ਉਸੇ ਕਾਰਨ ਤੇ ਸਾਹਮਣੇ ਆ ਕੇ ਰਾਜੀ ਹੈ ਤੁਹਾਡੀਆਂ ਗੱਲਾਂ ਠੀਕ ਆ ਬਟ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਆ ਜਿੰਨਾ ਚਿਰ ਅਸੀਂ ਕੰਕਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ ਅਸੀਂ ਕੱਚੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ ਸਰ ਇਹ ਚੋਰੀ ਹੋਈ ਹੈ ਜਿੱਦਾਂ ਕਿਹਾ ਜਾ ਰਿਹਾ ਸੀ ਕਿ ਮੋਬਾਈਲ ਵੀ ਚੁੱਕਿਆ ਗਿਆ ਐਕਟਿਵਾ ਵੀ ਚੁੱਕਿਆ ਗਿਆ ਤੇ ਦੀ ਗੱਲ ਸਮਝ ਐ ਐਕਟਵਾ ਦਾ ਲੈ ਕੇ ਭੱਜਣ ਚ ਇਹਨੇ ਵਰਤਿਆਗਾ ਆਦਰਵਾਇਜ਼ ਉੱਥੇ ਕੋਈ ਚੋਰੀ ਨਹੀਂ ਹੋਈ ਕੋਈ ਚੋਰੀ ਕੋਈ ਲੁੱਟਖੋ ਇਦਾਂ ਦੀ ਕੋਈ ਗੱਲ ਨਹੀਂ ਹੋਈ ਉਹ ਸਿੰਪਲ ਕਿਸੇ ਗੱਲੋਂ ਇਹਨੇ ਗੁੱਸੇ 'ਚ ਆ ਕੇ ਕਿਚਨ 'ਚੋਂ ਚਾਕੂ ਚੱਕ ਕੇ ਉੱਥੇ ਖੜੇ ਪੈਰ ਮਾਰਿਆ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਉਹਦੇ ਘਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਇਹ ਤਾਂ 5 ਅਗਸਤ ਨੂੰ ਬਾਹਰ ਆਇਆ ਜੀ ਇਹ 23 ਅਗਸਤ ਦੀ ਗੱਲ ਹੋਗੀ ਤੇ ਇਹ 10 15 ਦਿਨ ਦੀ ਗੱਲ ਆ ਤੇ ਇਹ ਕਿੰਨੇ ਵਾਰ ਤੇ ਹੁਣ ਡਿਟੇਲ ਜਿਹੜੀ ਹੌਲੀ ਹੌਲੀ ਪਤਾ ਲੱਗਦੀ ਹੈ